ਅੰਮ੍ਰਿਤਸਰ ਸ਼ਹਿਰ ਵਿੱਚ ਪੈ ਰਹੀ ਅੱਤ ਦੀ ਗਰਮੀ ਦੇ ਮੌਸਮ ਅਤੇ ਉਮਸ ਭਰੇ ਮਾਹੌਲ ਦੌਰਾਨ ਮੌਸਮ ਉਸ ਵੇਲੇ ਸੁਹਾਵਣਾ ਹੋ ਗਿਆ ਜਦ ਸ਼ਨੀਵਾਰ ਦੁਪਹਿਰ ਅੰਮ੍ਰਿਤਸਰ ਵਿੱਚ ਤੇਜ਼ ਬਾਰਿਸ਼ ਹੋਈ। ਇਸ ਬਾਰਿਸ਼ ਕਾਰਨ ਮੌਸਮ ਵਿੱਚ ਠੰਡਕ ਮਹਿਸੂਸ ਕੀਤੀ ਗਈ। ਸ਼ਹਿਰ ਵਿੱਚ ਹੋਈ ਇਸ ਬਾਰਿਸ਼ ਕਾਰਨ ਸੜਕਾਂ ਤੇ ਬਾਰਿਸ਼ ਦਾ ਪਾਣੀ ਖੜਾ ਹੋ ਗਿਆ ਅਤੇ ਇਸ ਕਾਰਨ ਅੰਮ੍ਰਿਤਸਰ ਦੀ ਖਰਾਬ ਸੀਵਰੇਜ ਪ੍ਰਣਾਲੀ ਨੂੰ ਲੈ ਕੇ ਅੰਮ੍ਰਿਤਸਰ ਨਗਰ ਨਿਗਮ ਦੀ ਕਾਰਜਸ਼ੈਲੀ ਦੀ ਮੁੜ ਪੋਲ ਖੁੱਲ੍ਹ ਗਈ। ਸ਼ਹਿਰ ਵਾਸੀਆਂ ਨੇ ਆਖਿਆ ਕਿ ਹੋਈ ਬਾਰਿਸ਼ ਨੇ ਲੋਕਾਂ ਨੂੰ ਗਰਮੀ ਅਤੇ ਉਮਸ ਤੋਂ ਰਾਹਤ ਤਾਂ ਦਿਵਾਈ ਹੈ, ਪਰ ਬਾਰਿਸ਼ ਕਾਰਨ ਸੜਕਾਂ ਤੇ ਖੜੇ ਪਾਣੀ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਵੀ ਕੀਤਾ ਹੈ। ਜੇਕਰ ਦੇਖਿਆ ਜਾਏ ਤਾਂ ਇਹ ਆਖਣਾ ਠੀਕ ਹੋਵੇਗਾ ਕਿ ਅੰਮ੍ਰਿਤਸਰ ਸ਼ਹਿਰ ਦੀ ਸੀਵਰੇਜ ਪ੍ਰਣਾਲੀ ਰੱਬ ਆਸਰੇ ਹੀ ਹੈ ਅਤੇ ਨਗਰ ਨਿਗਮ ਇਸ ਵਿੱਚ ਕਦੋਂ ਸੁਧਾਰ ਕਰੇਗਾ, ਇਹ ਵੀ ਰੱਬ ਹੀ ਜਾਣਦਾ ਹੈ।
ਉਮਸ ਬੜੀ ਆ ਜੀ, ਪਰੇਸ਼ਾਨੀ ਬੜੀ ਆ। ਉਹਦੇ ਨਾਲ ਹੋਰ ਮੁਸ਼ਕਲ ਹੋਈ ਨਹੀਂ ਆ। ਉਹਨਾਂ ਨਾਲ ਅਹ, ਟੋਏ ਟਿੱਬੇ ਜਿਹੜੇ ਸਾਰੇ ਪਾਣੀ ਨਾਲ ਭਰ ਜਾਣੇ ਆ, ਅਹ, ਚਲਾਉਣ ਵਾਲਿਆਂ ਨੂੰ ਹੋਰ ਮੁਸ਼ਕਲ ਹੋਣੀ ਹੈ। ਪਰ ਇਹ ਹੈਗਾ ਥੋੜਾ ਕਿ ਠੰਡਕ ਹੋ ਜਾਏਗੀ, ਜਿਸ ਤਰ੍ਹਾਂ ਬਾਰਿਸ਼ ਪਈ ਆ ਥੋੜੀ ਖੁੱਲ ਕੇ ਥੋੜਾ ਮੌਸਮ, ਥੋੜੀ ਗਰਮੀ ਨੂੰ ਰਾਹਤ ਮਿਲੇਗੀ ਥੋੜੀ ਜਿਹੀ।
ਗਰਮੀ 'ਚ ਮਸਾ ਬੜਾ ਲੜਦਾ ਸੀ, ਏਸੀ 'ਚੋਂ ਬਾਹਰ ਨਿਕਲਦਿਆਂ ਸਾਰੀ ਮੁਸ਼ਕਲ ਪੈ ਜਾਂਦੀ ਸੀ। ਮੌਸਮ ਦਾ ਨਜ਼ਾਰਾ ਆ ਗਿਆ, ਵਾਧੂ ਵਾਧੂ ਨਜ਼ਾਰਾ ਆ ਗਿਆ। ਜਿੰਨੇ ਜਿੰਨਾ ਵਧੀਆ ਲੱਗ ਰਿਹਾ ਜਾਂ ਪਾਣੀ ਦੀ ਲੋੜ ਸਾਨੂੰ ਹੈਗੀ ਹੈ, ਥੋੜੀ ਬਹੁਤੀ ਮੁਸ਼ਕਲ ਤਾਂ ਝੱਲਣੀ ਪਏਗੀ ਨਾ। ਜੇ ਮੁਸ਼ਕਲ ਨਾ ਆਵੇ ਤਾਂ ਫਿਰ ਫਾਇਦਾ ਵੀ ਕਿੱਥੋਂ ਆਏਗਾ? ਬਾਰਿਸ਼ ਜਦੋਂ ਓਵਰਫਲੋ ਹੋ ਰਹੀ ਹੈ, ਇਹਨੇ ਕੁਛ ਨਾ ਕੁਛ ਤਾਂ ਕਰਨਾ ਹੀ ਹੈ ਨਾ। ਜੇ ਕੋਈ ਚੰਗਾ ਮਿਲਦਾ, ਉਹਦੇ ਨਾਲ ਕੋਈ ਨਾ ਕੋਈ ਸਾਈਡ ਇਫੈਕਟ ਵੀ ਆਉਂਦਾ ਹੀ ਨੇ। ਪਰ ਥੋੜੀ ਟ੍ਰੈਫਿਕ ਨੂੰ ਪ੍ਰੋਬਲਮ ਤੇ ਆ ਰਹੀ ਹੈ, ਪਰ ਮਜ਼ਾ ਬੜਾ ਆ ਰਿਹਾ।
ਬੜੀ ਰਾਹਤ ਮਿਲੀ ਹੈ ਜੀ। ਬੜੀ ਚਿਲਚਿਲਾਤੀ ਅ, ਗਰਮੀ ਸੀ, ਪਸੀਨੋ ਬਤਰ, ਕੱਪੜੇ ਵੀ ਗਿੱਲੇ ਸੀ। ਵੈਸੇ ਕੁਦਰਤ ਦਾ ਕਮਾਲ ਹੈ ਜੀ, ਕੁਦਰਤ ਦਾ ਏਸੀ ਵੱਲੋਂ। ਗਰਮੀਆਂ 'ਚ ਤੇ ਹਰ ਚੀਜ਼ ਦੀ ਮੁਸ਼ਕਲ ਆ ਰਹੀ ਹੈ, ਸਫ਼ਰ ਕਰਨ 'ਚ ਮੁਸ਼ਕਲ ਆ ਆ ਰਹੀ ਸੀ। ਬਾਕੀ ਪਰਮਾਤਮਾ ਦੀ ਖੇਡ ਹੈ ਜੀ, ਕਾਫੀ ਰਾਹਤ ਮਿਲੀ ਹੈ ਬਾਰਿਸ਼ ਹੋਣ ਤੇ।
ਜੁਲਾਈ ਦੇ ਮਹੀਨੇ ਦੌਰਾਨ ਪੈ ਰਹੀ ਭੀਸ਼ਣ ਗਰਮੀ ਤੋਂ ਅੱਜ ਪੰਜ ਜੁਲਾਈ ਦੀ ਦੁਪਹਿਰ ਨੂੰ ਲੋਕਾਂ ਨੂੰ ਹੋਈ ਭਾਰੀ ਬਾਰਿਸ਼ ਨਾਲ ਕਾਫੀ ਰਾਹਤ ਮਿਲੀ। ਉਹਨਾਂ ਲੋਕਾਂ ਨੇ ਕਿਹਾ ਕਿ ਇਹ ਬਾਰਿਸ਼ਾਂ ਦੋ ਤਿੰਨ ਦਿਨ ਹੋਰ ਹੋਣੀਆਂ ਚਾਹੀਦੀਆਂ ਤਾਂ ਜੋ ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਸਕੇ, ਕਿਉਂਕਿ ਗਰਮੀ ਦੇ ਵਿੱਚ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਔਰ ਦੂਜੀ ਗੱਲ ਲੋਕਾਂ ਨੇ ਇਹ ਵੀ ਕਿਹਾ ਕਿ ਨਗਰ ਨਿਗਮ ਨੂੰ ਜਿਹੜਾ ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਹੈ ਬਾਰਿਸ਼ ਤੋਂ ਬਾਅਦ, ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।